ਦਾ ਸਾਬਕਾ ਐਮਐਲਏ ਲੋਧੀ ਨੰਗਲ, ਮੈਂ ਇਲੈਕਸ਼ਨ ਕਮਿਸ਼ਨ ਦੇ ਔਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਏਡੀਸੀ ਗੁਰਦਾਸਪੁਰ ਮਿਸਟਰ ਗਿੱਲ ਦੇ ਧਿਆਨ ਵਿੱਚ ਲਾਉਣਾ ਚਾਹੁੰਦਾ ਕਿ ਵੈਸੇ ਤੇ ਸਾਰੇ ਥਾਵਾਂ ਦੇ ਉੱਤੇ ਹੀ ਬਹੁਤ ਰੌਲਾ, ਪਰ ਬਟਾਲਾ ਬਲਾਕ ਦੇ ਵਿੱਚ ਔਰ ਫਤਿਹਗੜ੍ਹ ਚੂੜੀਆਂ ਬਲਾਕ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਆਹ ਦੋ ਲਿਸਟਾਂ ਨੇ, ਅਟੈਸਟਡ ਲਿਸਟਾਂ ਨੇ, ਦੋਵੇਂ 23 ਦੀਆਂ ਨੇ। ਔਰ ਜਿਹੜੀਆਂ ਨੇ ਇਹ 23 ਦੀਆਂ ਵੋਟਰ ਸੂਚੀਆਂ ਲੋਕਾਂ ਨੂੰ ਦਿੱਤੀਆਂ ਨੇ, ਇਹ ਕਈਆਂ ਥਾਵਾਂ ਦੇ ਉੱਤੇ ਆਰਓ ਦੇ ਕੋਲ ਅੰਦਰ ਹੋਰ ਸੂਚੀਆਂ ਨੇ ਜਿਹੜੀਆਂ ਬਾਹਰ ਇਹਨਾਂ ਨੇ ਦਿੱਤੀਆਂ ਨੇ ਪੰਚਾਇਤਾਂ ਦੇ ਵਿੱਚ, ਉਹਦੇ ਨਾਲ ਮੇਲ ਨਹੀਂ ਖਾਂਦੀਆਂ। ਇਹ ਇੱਕ ਬੜੀ ਵੱਡੀ ਹੇਰਾਫੇਰੀ ਤੇ ਲੋਕਾਂ ਨੂੰ ਪਰੇਸ਼ਾਨ ਤੇ ਹਰਾਸ ਕਰ ਰਹੇ ਨੇ। ਉਹਨਾਂ ਦੇ ਕਾਗਜ਼ ਰੱਦ ਕਰਨ ਵਾਸਤੇ ਐਸੀਆਂ ਸਕੀਮਾਂ ਬਣਾਈਆਂ ਗਈਆਂ ਨੇ ਜਿਹੜੀਆਂ ਬਹੁਤ ਮਾੜੀਆਂ ਨੇ। ਔਰ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਲਿਸਟ ਜਿਹੜੀ ਆ, ਤੁਸੀਂ ਉਹਦੇ ਤੋਂ ਆਪਣੀ ਵੋਟਰ ਸੂਚੀ ਵੇਖ ਕੇ ਆਪਣੇ ਕਾਗਜ਼ ਭਰੇ ਨੇ, ਉਹਦੀ ਫੋਟੋ ਕਾਪੀ ਨਾਲ ਲਾ ਦਿਓ, ਉਹ ਵੀ ਤਸਦੀਕ ਕਾਪੀ ਆ ਬੀਡੀਓ ਵੱਲੋਂ। ਔਰ ਜੇਕਰ ਉਹ ਤਸਦੀਕ ਕਾਪੀ ਜਿਹੜੀ ਆ ਉਹਦੇ ਤੋਂ ਇਹਨਾਂ ਨੇ ਚੱਕ ਕੇ ਕੋਈ ਹੋਰ ਕਾਪੀ ਦਿੱਤੀ ਆ ਤੇ ਇਹ ਜ਼ਿੰਮੇਵਾਰ ਨੇ। ਔਰ ਇਲੈਕਸ਼ਨ ਕਮਿਸ਼ਨ ਨੇ ਔਰ ਏਡੀਸੀ ਨੇ, ਡੀਸੀ ਸਾਹਿਬ ਨੇ ਇਹ ਪਾਈ ਆ ਬਾਈਟ ਕਿ ਤੁਸੀਂ ਆਪਣਾ ਪੀਡੀਐਫ ਬਣਾ ਕੇ ਹਰ ਫਾਈਲ, ਜਿਹੜੇ ਬੰਦਾ ਕੋਈ ਕਰ ਰਿਹਾ ਆ, ਨੋਮੀਨੇਸ਼ਨ ਕਰ ਰਿਹਾ ਪੰਚ ਵਾਸਤੇ ਜਾਂ ਸਰਪੰਚ ਵਾਸਤੇ, ਆਪਣੀ ਫਾਈਲ ਦਾ ਪੀਡੀਐਫ ਬਣਾ ਕੇ ਉਹ ਤੁਸੀਂ ਭੇਜ ਦਿਓ ਏਡੀਸੀ ਨੂੰ, ਡੀਸੀ ਸਾਹਿਬ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ, ਨਹੀਂ ਤੇ ਮੈਨੂੰ ਭੇਜ ਦਿਓ, ਮੈਂ ਅਗਾਂਹ ਫਾਰਵਰਡ ਕਰ ਦਿੰਦਾ ਆ। ਇਸ ਕਰਕੇ ਜੇ ਤੁਸੀਂ ਆਪਣੀਆਂ ਫਾਈਲਾਂ ਦੇ ਜਿਹੜੇ ਕਾਗਜ਼ ਭਰੇ ਨੇ, ਪੰਜ ਪੰਜ, ਛੇ ਛੇ, ਸੱਤ ਸੱਤ ਵਰਕੇ ਨੇ ਜਿਹੜੇ ਇੱਕ ਫਾਈਲ ਦੇ, ਉਹਨਾਂ ਦਾ ਪੀਡੀਐਫ ਜ਼ਰੂਰ ਬਣਾ ਕੇ ਭੇਜ ਦਿਓ, ਤਾਂ ਕਿ ਉਸ ਪੀਡੀਐਫ ਜਦੋਂ ਗਿਆ ਹੋਊਗਾ ਫਿਰ ਕਿਸੇ ਦੀ ਹਿੰਮਤ ਨਹੀਂ ਕਿ ਤੁਹਾਡੇ ਕੋਲ ਕਾਗਜ਼ ਰੱਦ ਕਰ ਸਕੇ। ਸੋ ਇਹਨਾਂ ਨੇ ਬੜੇ ਗੰਦੇ ਹੀਲੇ ਵਸੀਲੇ ਕੀਤੇ ਨੇ, ਝੂਠ ਮਾਰ ਕੇ, ਲੋਕਾਂ ਨਾਲ ਫਰੇਬ ਕਰਕੇ, ਇਹ ਜਾਣ ਬੁੱਝ ਕੇ ਲੋਕਾਂ ਦੇ ਕਾਗਜ਼ ਰੱਦ ਕਰਕੇ ਸਰਬਸੰਮਤੀਆਂ ਦਾ ਨਾਂ ਦੇ ਰਹੇ ਨੇ, ਜਿਹੜੀਆਂ ਇਹ ਲੋਕਾਂ ਨੂੰ ਕਹਿ ਰਹੇ ਆ ਵੀ ਅਸੀਂ ਛਿੱਤਰ ਦੇ ਨਾਲ ਪੰਚਾਇਤਾਂ ਬਣਾਉਣੀਆਂ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬੜਾ ਵੱਡਾ ਖਮਿਆਜਾ ਭੁਗਤਣਾ ਪਊਗਾ। ਸਾਰੇ ਵਰਕਰ ਦਲੇਰ ਰਹੋ, ਤਕੜੇ ਰਹੋ। ਮੈਂ ਇੱਧਰ ਫਤਿਹਗੜ੍ਹ ਚੂੜੀਆਂ ਜਿੱਥੇ ਵੀ ਹੋਰ ਲੋੜ ਪੈਗੀ ਆਉਣੇ ਆ। ਐਸਡੀਐਮ ਸਾਹਿਬ ਪੋਲੀਟੈਕਨਿਕ ਕਾਲਜ ਤੇ ਆਈਟੀਆਈ ਦੇ ਵਿੱਚ ਪਹੁੰਚ ਚੁੱਕੇ ਨੇ ਔਰ ਸਾਰੇ ਬੰਦੇ ਜੇ ਤੁਹਾਨੂੰ ਦੀਵਾਰ ਬਾਹਰ ਨਾਲ ਨਿਕਲਣ ਦੇਣ ਤੇ ਦੁਬਾਰਾ ਟੱਪ ਕੇ ਅੰਦਰ ਜਾਓ। ਜਿੰਨਾ ਚਿਰ ਕਾਗਜ਼ ਦਾਖਲ ਨਹੀਂ ਹੋਣਗੇ, ਓਨਾ ਚਿਰ ਇਹ ਹਟ ਨਹੀਂ ਸਕਦੇ ਪੇਪਰ ਨੋਮੀਨੇਸ਼ਨ ਲੈਣ ਦੇ ਉੱਤੋਂ। ਕੋਈ ਸਮੱਸਿਆ ਆਵੇ ਤੇ ਮੇਰੇ ਨਾਲ ਇਮੀਡੀਏਟ ਕੰਟੈਕਟ ਕੀਤਾ ਜਾਵੇ। ਦਾ ਸਾਬਕਾ ਐਮਐਲਏ ਲੋਧੀ ਨੰਗਲ, ਮੈਂ ਇਲੈਕਸ਼ਨ ਕਮਿਸ਼ਨ ਦੇ ਔਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਏਡੀਸੀ ਗੁਰਦਾਸਪੁਰ ਮਿਸਟਰ ਗਿੱਲ ਦੇ ਧਿਆਨ ਵਿੱਚ ਲਾਉਣਾ ਚਾਹੁੰਦਾ ਤੇ ਵੈਸੇ ਤੇ ਸਾਰੇ ਥਾਵਾਂ ਦੇ ਉੱਤੇ ਹੀ ਬਹੁਤ ਰੌਲਾ, ਪਰ ਬਟਾਲਾ ਬਲਾਕ ਦੇ ਵਿੱਚ ਔਰ ਫਤਿਹਗੜ੍ਹ ਚੂੜੀਆਂ ਬਲਾਕ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਆਹ ਦੋ ਲਿਸਟਾਂ ਨੇ, ਅਟੈਸਟਡ ਲਿਸਟਾਂ ਨੇ, ਦੋਵੇਂ 23 ਦੀਆਂ ਨੇ। ਔਰ ਜਿਹੜੀਆਂ ਨੇ ਇਹ 23 ਦੀਆਂ ਵੋਟਰ ਸੂਚੀਆਂ ਲੋਕਾਂ ਨੂੰ ਦਿੱਤੀਆਂ ਨੇ, ਇਹ ਕਈਆਂ ਥਾਵਾਂ ਦੇ ਉੱਤੇ ਆਰਓ ਦੇ ਕੋਲ ਅੰਦਰ ਹੋਰ ਸੂਚੀਆਂ ਨੇ ਜਿਹੜੀਆਂ ਬਾਹਰ ਇਹਨਾਂ ਨੇ ਦਿੱਤੀਆਂ ਨੇ ਪੰਚਾਇਤਾਂ ਦੇ ਵਿੱਚ, ਉਹਦੇ ਨਾਲ ਮੇਲ ਨਹੀਂ ਖਾਂਦੀਆਂ। ਇਹ ਇੱਕ ਬੜੀ ਵੱਡੀ ਹੇਰਾਫੇਰੀ ਤੇ ਲੋਕਾਂ ਨੂੰ ਪਰੇਸ਼ਾਨ ਤੇ ਹਰਾਸ ਕਰ ਰਹੇ ਨੇ। ਉਹਨਾਂ ਦੇ ਕਾਗਜ਼ ਰੱਦ ਕਰਨ ਵਾਸਤੇ ਐਸੀਆਂ ਸਕੀਮਾਂ ਬਣਾਈਆਂ ਗਈਆਂ ਨੇ ਜਿਹੜੀਆਂ ਬਹੁਤ ਮਾੜੀਆਂ ਨੇ। ਔਰ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਲਿਸਟ ਜਿਹੜੀ ਆ, ਤੁਸੀਂ ਉਹਦੇ ਤੋਂ ਆਪਣੀ ਵੋਟਰ ਸੂਚੀ ਵੇਖ ਕੇ ਆਪਣੇ ਕਾਗਜ਼ ਭਰੇ ਨੇ, ਉਹਦੀ ਫੋਟੋ ਕਾਪੀ ਨਾਲ ਲਾ ਦਿਓ, ਉਹ ਵੀ ਤਸਦੀਕ ਕਾਪੀ ਆ BDO ਵੱਲੋਂ। ਔਰ ਜੇਕਰ ਉਹ ਤਸਦੀਕ ਕਾਪੀ ਜਿਹੜੀ ਆ ਉਹਦੇ ਤੋਂ ਇਹਨਾਂ ਨੇ ਚੱਕ ਕੇ ਕੋਈ ਹੋਰ ਕਾਪੀ ਦਿੱਤੀ ਆ ਤੇ ਇਹ ਜ਼ਿੰਮੇਵਾਰ ਨੇ। ਔਰ ਇਲੈਕਸ਼ਨ ਕਮਿਸ਼ਨ ਨੇ ਔਰ ADC ਨੇ, DC ਸਾਹਿਬ ਨੇ ਇਹ ਪਾਈ ਆ ਬਾਈਟ ਕਿ ਤੁਸੀਂ ਆਪਣਾ PDF ਬਣਾ ਕੇ ਹਰ ਫਾਈਲ, ਜਿਹੜੇ ਬੰਦਾ ਕੋਈ ਕਰ ਰਿਹਾ ਆ, ਨੋਮੀਨੇਸ਼ਨ ਕਰ ਰਿਹਾ ਪੰਚ ਵਾਸਤੇ ਜਾਂ ਸਰਪੰਚ ਵਾਸਤੇ, ਆਪਣੀ ਫਾਈਲ ਦਾ PDF ਬਣਾ ਕੇ ਉਹ ਤੁਸੀਂ ਭੇਜ ਦਿਓ ADC ਨੂੰ, DC ਸਾਹਿਬ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ, ਨਹੀਂ ਤੇ ਮੈਨੂੰ ਭੇਜ ਦਿਓ, ਮੈਂ ਅਗਾਂਹ ਫਾਰਵਰਡ ਕਰ ਦਿੰਦਾ ਆ। ਇਸ ਕਰਕੇ ਜੇ ਤੁਸੀਂ ਆਪਣੀਆਂ ਫਾਈਲਾਂ ਦੇ ਜਿਹੜੇ ਕਾਗਜ਼ ਭਰੇ ਨੇ, 5-5, 6-6, 7-7 ਵਰਕੇ ਨੇ ਜਿਹੜੇ ਇੱਕ ਫਾਈਲ ਦੇ, ਉਹਨਾਂ ਦਾ PDF ਜ਼ਰੂਰ ਬਣਾ ਕੇ ਭੇਜ ਦਿਓ, ਤਾਂ ਕਿ ਉਸ PDF ਜਦੋਂ ਗਿਆ ਹੋਊਗਾ ਫਿਰ ਕਿਸੇ ਦੀ ਹਿੰਮਤ ਨਹੀਂ ਕਿ ਤੁਹਾਡੇ ਕੋਲ ਕਾਗਜ਼ ਰੱਦ ਕਰ ਸਕੇ। ਸੋ ਇਹਨਾਂ ਨੇ ਬੜੇ ਗੰਦੇ ਹੀਲੇ ਵਸੀਲੇ ਕੀਤੇ ਨੇ, ਝੂਠ ਮਾਰ ਕੇ, ਲੋਕਾਂ ਨਾਲ ਫਰੇਬ ਕਰਕੇ, ਇਹ ਜਾਣ ਬੁੱਝ ਕੇ ਲੋਕਾਂ ਦੇ ਕਾਗਜ਼ ਰੱਦ ਕਰਕੇ ਸਰਬਸੰਮਤੀਆਂ ਦਾ ਨਾਂ ਦੇ ਰਹੇ ਨੇ, ਜਿਹੜੀਆਂ ਇਹ ਲੋਕਾਂ ਨੂੰ ਕਹਿ ਰਹੇ ਆ ਵੀ ਅਸੀਂ ਛਿੱਤਰ ਦੇ ਨਾਲ ਪੰਚਾਇਤਾਂ ਬਣਾਉਣੀਆਂ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬੜਾ ਵੱਡਾ ਖਮਿਆਜਾ ਭੁਗਤਣਾ ਪਊਗਾ। ਸਾਰੇ ਵਰਕਰ ਦਲੇਰ ਰਹੋ, ਤਕੜੇ ਰਹੋ। ਮੈਂ ਇੱਧਰ ਫਤਿਹਗੜ੍ਹ ਚੂੜੀਆਂ ਜਿੱਥੇ ਵੀ ਹੋਰ ਲੋੜ ਪੈਗੀ ਆਉਣੇ ਆ। SDM ਸਾਹਿਬ ਪੋਲੀਟੈਕਨਿਕ ਕਾਲਜ ਤੇ ITI ਦੇ ਵਿੱਚ ਪਹੁੰਚ ਚੁੱਕੇ ਨੇ ਔਰ ਸਾਰੇ ਬੰਦੇ ਜੇ ਤੁਹਾਨੂੰ ਦੀਵਾਰ ਬਾਹਰ ਨਾਲ ਨਿਕਲਦੇ ਨੇ ਤੇ ਦੁਬਾਰਾ ਟੱਪ ਕੇ ਅੰਦਰ ਜਾਓ। ਜਿੰਨਾ ਚਿਰ ਕਾਗਜ਼ ਦਾਖਲ ਨਹੀਂ ਹੋਣਗੇ, ਓਨਾ ਚਿਰ ਇਹ ਹਟ ਨਹੀਂ ਸਕਦੇ ਪੇਪਰ ਨੋਮੀਨੇਸ਼ਨ ਲੈਣ ਦੇ ਉੱਤੋਂ। ਕੋਈ ਸਮੱਸਿਆ ਆਵੇ ਤੇ ਮੇਰੇ ਨਾਲ ਇਮੀਡੀਏਟ ਕੰਟੈਕਟ ਕੀਤਾ ਜਾਵੇ।